ਬੀਤੇ ਦਿਨ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਲਾੜੀ ਨੇ ਕਿਹਾ ਸੀ ਕਿ ਉਸ ਦਾ ਲਾੜਾ ਵਿਆਹ ਤੋਂ 4 ਦਿਨ ਪਹਿਲਾਂ ਭੱਜ ਗਿਆ। ਹੁਣ ਉਸ ਦੇ ਮਾਪਿਓ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵੱਲੋਂ ਦੂਜਾ ਪੱਖ ਰੱਖਿਆ ਗਿਆ ਤੇ ਦੱਸਿਆ ਕਿ ਸਾਡਾ ਪੁੱਤ ਘਰੋਂ ਭੱਜਿਆ ਹੋਇਆ। ਇਸ ਦੇ ਪਿੱਛੇ ਉਹਨਾਂ ਨੇ ਕੀ ਕੀ ਕਾਰਨ ਦੱਸੇ ਨੇ, ਜਾਣਦੇ ਹਾਂ।
ਮੇਰਾ ਨਾਮ ਮਨਦੀਪ ਕੌਰ ਹੈ।
ਹਾਂਜੀ ਮਨਦੀਪ ਜੀ, ਕੀ ਮਸਲਾ ਹੈਗਾ ਜੀ?
ਭਾਈ, ਮੇਰਾ ਬੇਟਾ ਜਮਿੰਦਰ ਸਿੰਘ ਆ, ਉਸ ਦੀ ਮਤਲਬ ਉਸ ਜਮਿੰਦਰ ਮੇਰੇ ਦੀ ਮੰਗਣੀ ਹੋਈ ਸੀ। ਇਹਨਾਂ ਨੇ ਬਹੁਤ ਜ਼ਿਆਦਾ ਉੱਤੇ ਪ੍ਰੈਸ਼ਰ ਪਾਇਆ, ਉਹਨੂੰ ਬਹੁਤ ਡਰਾਇਆ ਧਮਕਾਇਆ, ਉਹ ਘਰ ਛੱਡ ਕੇ ਚਲ ਗਿਆ। ਪਤਾ ਨਹੀਂ ਇਹਨਾਂ ਨੇ ਉਹਨੂੰ ਕਿਡਨੈਪ ਕੀਤਾ ਜਾਂ ਕੀ ਕੀਤਾ ਹੈ, ਇਹ ਇਹੀ ਜਾਣਦੇ ਆ। ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਜੇ ਮੈਨੂੰ ਕੁਛ ਹੋ ਗਿਆ, ਮੇਰੇ ਪੁੱਤ ਮੇਰੀ ਮਰੀ ਦਾ ਮੂੰਹ ਵੇਖੂਗਾ। ਉਹਨੇ ਕਿਹਾ, ਬੇਟਾ ਤੂੰ ਕਿਸੇ ਹਾਲਤ ਵਿੱਚ ਵੀ ਹੈਗਾ ਹੈ, ਇੱਕ ਵਾਰੀ ਮੈਨੂੰ ਆ ਕੇ ਜ਼ਰੂਰ ਮਿਲ।
ਪੁਲਿਸ ਤੋਂ ਤੁਹਾਨੂੰ ਹੈ ਆਸ ਵੀ ਇਨਸਾਫ ਕਰੂਗੀ ਪੁਲਿਸ?
ਹਾਂਜੀ, ਇਨਸਾਫ ਸਾਨੂੰ ਆਸ ਹੈ, ਇਨਸਾਫ ਕਰੂਗੀ ਪੁਲਿਸ ਸਾਡਾ।
ਠੀਕ ਹੈ।
ਮੇਰਾ ਬੇਟਾ ਜਿੱਥੇ ਵੀ ਸੁਣਦਾ ਹੋਵੇ, ਇੱਕ ਵਾਰੀ ਜ਼ਰੂਰ ਘਰ ਆਵੇ।
ਯੂਪੀ ਤੋਂ ਲੜਕੀ ਦਾ ਰਿਸ਼ਤਾ ਹੋਇਆ ਸੀ ਮੇਰੇ ਬੇਟੇ ਨਾਲ, ਜਮਿੰਦਰ ਸਿੰਘ ਦੇ ਨਾਲ ਰੋਕਾ ਹੋਇਆ ਸੀ, ਠੀਕ ਠਾਕ ਹੋਇਆ ਸੀ। ਫਿਰ ਲੜਕੀ ਆਈ ਯੂਪੀ ਤੋਂ ਪੰਜਾਬ, ਫਿਰ ਉੱਥੋਂ ਉਹਨਾਂ ਨਾਲ ਝਗੜਾ ਕਰ ਲਿਆ ਜਿੱਥੇ ਰਹਿੰਦੀ ਸੀ, ਫਿਰ ਆ ਗਈ ਸਾਡੇ ਘਰ। ਵੇਖਿਆ ਕੁਝ ਇੱਧਰ ਉੱਧਰ, ਉਹਨੂੰ ਕੁਝ ਗੱਲਾਂ ਦਾ ਪਤਾ ਲੱਗਾ ਤੇ ਮੁੰਡੇ ਨੇ ਇਨਕਾਰ ਕਰਨ ਲੱਗ ਗਿਆ ਵਿਆਹ ਤੋਂ। ਇਹ ਅਕਤੂਬਰ ਦੇ ਵਿੱਚ ਹੀ ਲੜਕੀ ਨੂੰ ਤੇ ਉਹਦੀ ਮੰਮੀ ਨੂੰ ਤੇ ਉਹਦੇ ਭਰਾ ਨੂੰ ਦੱਸ ਦਿੱਤਾ ਗਿਆ ਵੀ ਇਹ ਰਿਸ਼ਤਾ ਨਹੀਂ ਹੋਣਾ ਤੇ ਤੁਸੀਂ ਨਾ ਖੜਾ ਕਰੋ। ਉਸ ਤੋਂ ਬਾਅਦ ਫਿਰ ਅਸੀਂ ਨਵੰਬਰ ਦੇ ਵਿੱਚ 11 ਤੋਂ 13, ਪਹਿਲਾਂ 11 ਤਰੀਕ ਨੂੰ ਫੋਨ ਕੀਤਾ ਉਹਦੇ ਡੈਡੀ ਨੂੰ, 13 ਤਰੀਕ ਨੂੰ ਬਿਲਕੁਲ ਆਪਾਂ ਜਵਾਬ ਦੇ ਦਿੱਤਾ ਵੀ ਤੁਹਾਡਾ ਰਿਸ਼ਤਾ ਨਹੀਂ ਜੇ ਹੋਣਾ, ਹੁਣ ਤੋਂ ਆਪਣਾ ਨਾ ਕੋਈ ਖਰਚਾ ਕਰਿਓ, ਨਾ ਕੋਈ ਇੱਧਰ ਉੱਧਰ ਦਾ ਕੋਈ ਕੰਮ ਕਰਿਓ। ਤੁਸੀਂ ਮੁੰਡੇ ਦਾ ਤੇ ਕੁੜੀ ਦਾ ਆਪਸ ਵਿੱਚ ਅਣਬਣ ਹੋ ਗਈ ਆ ਤੇ ਤੁਸੀਂ ਇਹਨਾਂ ਨੂੰ ਬਹਿ ਕੇ ਕੋਈ ਸੁਲਝਾ ਲਓ। ਇਹਨਾਂ ਨੇ ਕੋਈ ਉਸ ਚੀਜ਼ ਤੇ ਧਿਆਨ ਨਹੀਂ ਦਿੱਤਾ ਤੇ ਕਹਿੰਦੇ ਨਹੀਂ ਰਿਸ਼ਤਾ ਇੱਥੇ ਹੋਣਾ, ਧਮਕੀ ਧਮਕੀ ਦੇ ਰਹੇ, ਇੱਥੇ ਕਰਾਂਗੇ, ਜ਼ਬਰਦਸਤੀ ਕਰਾਂਗੇ। ਉਸ ਤੋਂ ਬਾਅਦ 'ਚ ਅਸੀਂ ਦਰਖਾਸਤ ਦਿੱਤੀ 26/11 ਨੂੰ ਕਰੀਬ ਕੋਟ ਖਾਲਸਾ ਸੀਪੀ ਸਾਹਿਬ ਦੇ ਦਿੱਤੀ ਤੇ ਕੋਟ ਖਾਲਸਾ ਦੀ ਦਰਖਾਸਤ। ਉੱਥੋਂ ਫਿਰ ਉਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਸੱਦਿਆ। ਫਿਰ ਕਰੀਬ ਇਹ 18 ਦਸੰਬਰ ਨੂੰ ਆਏ, ਬਹਿ ਕੇ ਗੱਲਬਾਤ ਹੋਈ ਕਿ 1 ਤਰੀਕ ਨੂੰ ਬਹਿ ਕੇ ਫਿਰ ਗੱਲ ਕਰਾਂਗੇ। ਇਹਨਾਂ ਨੇ ਇੱਕ ਨਹੀਂ ਆਉਣ ਦਿੱਤੀ। ਫਿਰ ਦੁਬਾਰਾ ਦਰਖਾਸਤ ਦੇ ਦਿੱਤੀ ਮਹਿਲਾ ਕਮਿਸ਼ਨ ਦੇ ਤੇ ਇੱਥੇ ਆਪਣੇ ਮੈਡਮ ਹੈ ਤ੍ਰਿਪਤਾ ਸੂਦ, ਉਹਨਾਂ ਕੋਲ। 28 ਤਰੀਕ ਨੂੰ ਸਾਨੂੰ ਫਿਰ ਬੁਲਾਇਆ ਤੇ ਹੁਣ ਅਸੀਂ ਪਹਿਲਾਂ ਤੋਂ ਜਵਾਬ ਦਿੰਦੇ ਆਏ ਹਾਂ, 2 ਤਰੀਕ ਦਾ ਸਾਡਾ ਲੜਕਾ ਗੁੰਮ ਹੈ ਤੇ ਸਾਡੀ ਅਪੀਲ ਹੈ ਕਿ ਜਿੱਥੇ ਵੀ ਲੜਕਾ ਸਾਡਾ ਸੁਣਦਾ ਹੋਵੇ ਤੇ ਛੇਤੀ ਤੋਂ ਛੇਤੀ ਘਰ ਆਵੇ ਤੇ ਆਪਣੇ ਪੱਖ ਰੱਖੇ, ਆਪਣਾ ਜਵਾਬ ਖੁਦ ਦੇਵੇ। ਅਸੀਂ ਕਾਫੀ ਪਰੇਸ਼ਾਨ ਹਾਂ।
ਕੁੜੀ ਵੱਲੋਂ ਇਲਜ਼ਾਮ ਲਾਏ ਜਾ ਰਹੇ ਕਿ ਮੁੰਡਾ ਤੁਸੀਂ ਗਾਇਬ ਕਰਾਇਆ।
ਕੁੜੀ ਦੇ ਵੱਲੋਂ ਇਲਜ਼ਾਮ ਇਹ ਲਗਾਏ ਗਏ ਸੀ, 4 ਦਿਨ ਪਹਿਲਾਂ ਲਾੜਾ ਜਿਹੜਾ ਕਿ ਉਹ ਭੱਜ ਗਿਆ ਜੀ, ਵਿਆਹ ਨਹੀਂ ਕਰਵਾਇਆ।
4 ਦਿਨ ਨਹੀਂ ਪਹਿਲਾਂ ਇਹ ਤੋਂ ਤੁਹਾਨੂੰ ਦੱਸਿਆ ਜਵਾਬ ਦਿੰਦੇ ਆ ਰਹੇ ਅਸੀਂ, ਲੜਕਾ ਜਵਾਬ ਦਿੰਦਾ ਆ ਰਿਹਾ, ਲੇਕਿਨ ਅਸੀਂ ਕਹਿੰਦੇ ਕਿ ਜੇ ਲੜਕੇ ਦੀ ਸਹਿਮਤੀ ਹੁੰਦੀ ਹੈ ਤਾਂ ਵਿਆਹ ਕਰ ਲਾਂਗੇ, ਲੇਕਿਨ ਲੜਕੇ ਦੀ ਸਹਿਮਤੀ ਹੈ ਨਹੀਂ। 2 ਤਰੀਕ ਵਾਲੇ ਜੋ ਚੱਕਰ ਸੀ ਬੈਠਣ ਦਾ ਵੀ ਛਾਟਾ ਸਾਹਿਬ ਆਇਓ, ਉੱਥੇ ਲੜਕੀ ਦਾ ਮਾਂ ਪਿਓ ਆਵੇ, ਇਹੋ ਜਿਹੀ ਗੱਲ ਨਹੀਂ। 2 ਤਰੀਕ ਨੂੰ ਬਹਿਣ ਦਾ ਸੀ ਕਿ ਛਾਟਾ ਸਾਹਿਬ ਗੁਰਦੁਆਰਾ ਸਾਹਿਬ ਬੈਠਾਂਗੇ, ਲੜਕੀ ਦਾ ਮਾਂ ਪਿਓ ਆਏਗਾ, ਤਾਇਆ ਚਾਚਾ ਆਏਗੇ, ਚਲੋ ਪੁਰਾਣੇ ਗਿਲੇ ਸ਼ਿਕਵੇ ਨਾਲ ਦੂਰ ਕਰਕੇ ਸਹਿਮਤੀ ਨਾਲ ਆਪਾਂ ਇਹਨਾਂ ਨੂੰ ਵਿਆਹ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਛਾਟਾ ਸਾਹਿਬ ਆਏ, ਲੜਕਾ ਵੀ ਆਇਆ ਤੇ ਲੜਕੀ ਵਾਲੇ ਉਧਰ ਪੁੱਜੇ ਨਹੀਂ। ਇਹਨਾਂ ਨੇ ਕਿਹਾ ਕਮਿਸ਼ਨਰ ਮੈਡਮ ਦੇ ਕੋਲ ਆਓ ਇੱਥੇ। ਮੈਡਮ ਤ੍ਰਿਪਤਾ ਸੂਦ ਜੀ ਦੇ ਕੋਲ ਆਓ। ਤੇ ਇੱਥੇ ਆਉਣ ਤੇ ਕਰਕੇ ਲੜਕਾ ਮੁੜ ਕੇ ਇਹਨਾਂ ਨੇ ਪਹਿਲਾਂ ਉਹਨੂੰ ਡਰਾ ਧਮਕਾ ਕੇ ਫੋਨ ਫਾਨ ਕੀਤੇ ਤੇ ਉਹ ਡਰਦਾ ਸੀ ਇਹਨਾਂ ਕੋਲੋਂ ਤੇ ਇੱਥੇ ਸਾਹਮਣੇ ਨਹੀਂ ਆਇਆ ਕਿ ਸ਼ਾਇਦ ਪੁਲਿਸ ਵਾਲੇ ਮੈਨੂੰ ਕੀ ਕਰਨਗੇ। ਉਹ ਜਿੱਥੇ ਵੀ ਕਿਤੇ ਸੁਣਦਾ ਹੋਵੇ, ਅਸੀਂ ਕਹਿੰਦੇ ਆ ਜਾਵੇ। ਸਾਡੇ ਤੇ ਵੀ ਪ੍ਰੈਸ਼ਰ ਆ, ਸਾਡੇ ਤੇ ਦਬਾਅ ਆ, ਸਾਡਾ ਵੀ ਸਮਾਜ ਦੇ ਵਿੱਚ ਨਾਂ ਖਰਾਬ ਹੋ ਰਿਹਾ। ਇਹਨਾਂ ਨੇ ਇੱਕ ਵੀਡੀਓ ਪਾਈ ਆ, ਜਿਹੜੇ ਪੱਤਰਕਾਰਾਂ ਨੇ ਪਾਈ ਆ, ਬਹੁਤ ਗਲਤ ਕੀਤਾ। ਸਾਡਾ ਕੋਈ ਪੱਖ ਨਹੀਂ ਰੱਖਿਆ ਉਹਦੇ ਵਿੱਚ, ਸਾਡਾ ਵੀ ਪੱਖ ਲੈਣਾ ਚਾਹੀਦਾ ਸੀ। ਸਾਨੂੰ ਜਿੰਨੀ ਵਾਰ ਇਸ ਦਫ਼ਤਰ ਬੁਲਾਇਆ ਗਿਆ, ਕੋਈ ਭਗੌੜੇ ਨਹੀਂ ਹੈ। 2 ਤਰੀਕ ਦਾ ਲੜਕਾ ਸਾਡਾ ਗੁੰਮ ਹੈ। ਹੁਣ ਸਾਨੂੰ ਸ਼ੱਕ ਹੈ ਕਿ ਇਹਨਾਂ ਨੇ ਗੁੰਮ ਕਰਾਇਆ ਜਾਂ ਕਿਹਨੇ ਗੁੰਮ ਕਰਾਇਆ ਤੇ ਅਜੇ ਤੱਕ ਸਾਡਾ ਲੜਕਾ ਨਹੀਂ ਆਇਆ ਘਰ। ਅਸੀਂ ਸੋਚਦੇ ਹਾਂ ਕਿ ਸਾਡਾ ਲੜਕਾ ਛੇਤੀ ਤੋਂ ਛੇਤੀ ਘਰ ਆ ਜੇ ਤੇ ਛੇਤੀ ਛੇਤੀ ਘਰ ਆਵੇ ਤੇ ਆਪਣਾ ਪੱਖ ਆਪ ਰੱਖੇ। ਉਹਦੀ ਮੰਮੀ ਵੀ ਠੀਕ ਰਹਿੰਦੀ ਹੈ, ਸ਼ੂਗਰ ਇਹਦੀ 600 ਤੋਂ ਵੀ ਉੱਪਰ ਹੋ ਜਾਂਦੀ ਆ, ਦਵਾਈ ਚੱਲ ਰਹੀ ਆ ਤੇ ਘਰ ਦੇ ਵਿੱਚ ਇੰਨੀ ਟੈਨਸ਼ਨ ਆ, ਰੋਟੀ ਖਾਣ ਨੂੰ ਵੀ ਜੀ ਨਹੀਂ ਕਰਦਾ, ਕਦੀ ਪੱਕਦੀ ਕਦੀ ਨਹੀਂ ਪੱਕਦੀ, ਇੰਨੇ ਦੁਖੀ ਹਾਂ। ਦੁਖੀ ਹਿਰਦੇ ਨਾਲ।
ਜਸਵੀਰ ਜੀ, ਜਸਵੀਰ ਜੀ,
ਸਾਡੇ ਦੋ ਬੱਚੇ ਆ, ਉਹ ਛੋਟਾ ਵਾ।
ਜਸਵੀਰ ਜੀ, ਕਾਰਨ ਕੀ ਰਹੇ? ਪਹਿਲੇ ਤੇ ਕਿਹਾ ਜੀ ਹਾਂ ਵਿਆਹ ਕਰਾਂਗੇ, ਉਸ ਤੋਂ ਬਾਅਦ ਫਿਰ ਕਾਰਨ ਕੀ ਰਹੇ ਮੁੰਡੇ ਨੂੰ, ਕੀ ਹੋਇਆ ਵੀ ਜਿਹੜਾ ਇਨਕਾਰੀ ਕਰ ਦਿੱਤੀ ਵਿਆਹ?
ਜਦੋਂ ਜੀ ਸਾਡੇ ਘਰ ਲੜਕੀ ਰਹੀ, ਉਸ ਟਾਈਮ ਕੀ ਹੋਇਆ, ਲੜਕੀ ਨੂੰ ਸ਼ੱਕ ਹੋ ਗਿਆ। ਜਦੋਂ ਫੋਨ ਆਉਂਦਾ ਲੜਕੀ ਨੂੰ ਤੇ ਇਹ ਧਿਆਨ ਰੱਖਣ ਲੱਗਿਆ ਵੀ ਮੈਂ ਕੋਸ਼ਿਸ਼ ਕਰਾਂਗਾ ਇਹਦਾ ਪਤਾ ਕਰਾਂ। ਫਿਰ ਇਹ ਫੋਨ ਤੇ ਲੌਕ ਵਗੈਰਾ ਲਗਾ ਕੇ ਰੱਖਦੀ, ਫਲੈਟ ਬੂਟ ਲਗਾ ਕੇ ਰੱਖਦੀ ਕੁਛ। ਉਹਨੇ ਇੱਕ ਵਾਰ ਇਹਦਾ ਪਿਆਰ ਨਾਲ ਜਾਂ ਜਿਸ ਤਰ੍ਹਾਂ ਵੀ ਇਹਦਾ ਮੋਬਾਈਲ ਲਿਆ, ਉਹਦੇ ਵਿੱਚ ਉਹਨੂੰ ਕਾਫੀ ਇਤਰਾਜ਼ ਜੋ ਵੀ ਉਹਨੂੰ ਲੱਗਾ, ਸਾਨੂੰ ਨਹੀਂ ਪਤਾ, ਲੜਕੇ ਨੂੰ ਪਤਾ ਹੋਊਗਾ। ਉਹ ਆਪਣਾ ਪੱਖ ਜਦੋਂ ਆਊਗਾ ਖੁਦ ਰੱਖੇਗਾ। ਤੇ ਉਹਨੂੰ ਕੁਛ ਐਸਾ ਲੱਗਾ, ਉਹਨੇ ਇਨਕਾਰ ਕਰ ਦਿੱਤਾ ਕਿ ਮੈਂ ਵਿਆਹ ਨਹੀਂ ਕਰ ਸਕਦਾ। ਲੜਕੀ ਜਿਹੜੀ ਆ ਕਾਫੀ, ਹੁਣ ਆਪਾਂ ਨਹੀਂ ਉੱਤੇ ਇਲਜ਼ਾਮ ਮੈਂ ਨਹੀਂ ਲਾ ਸਕਦਾ, ਜੇ ਉਹਨੇ ਦੇਖਿਆ ਉਹ ਆਪੇ ਆ ਕੇ ਦੱਸੇ।
Arrange marriage, love marriage?
Arrange marriage ਜੀ।
ਤੇ ਕਹਿੰਦੇ 7-8 ਲੱਖ ਰੁਪਈਆ ਉਹਨਾਂ ਨੇ ਲਾਇਆ ਜੀ ਪੈਲਸ ਵਗੈਰਾ ਤੇ ਲਾਇਆ ਜੀ।
ਕੁਛ ਨਹੀਂ ਲਾਇਆ ਜੀ।
ਬੁਕਿੰਗਾਂ ਕੀਤੀਆਂ ਪੈਲਸਾਂ ਦੀਆਂ।
ਸਿਰਾਜ ਹੈਗਾ ਵਾ ਆਪਣਾ ਇੱਥੇ ਹੀ ਅੰਮ੍ਰਿਤਸਰ ਦੇ ਵਿੱਚ ਹੀ, ਸਿਰਾਜ ਦੇ ਵਿੱਚ 50 ਆਦਮੀਆਂ ਦੀ ਬੁਕਿੰਗ ਸੀ। ਉਹਦੀ ਵੀ ਪਰਚੀਆਂ ਵਗੈਰਾ ਬਿੱਲ ਬੁੱਲ ਸਾਰਾ ਕੁਝ ਹੈਗਾ। ਉਹ ਕੋਈ ਜ਼ਿਆਦਾ ਨਹੀਂ, ਇੱਕ ਰਿੰਗ ਇਹਨਾਂ ਪਾਈ, ਇੱਕ ਰਿੰਗ ਅਸੀਂ ਪਾਈ। ਜਦੋਂ ਕਿ ਉਹਦੇ ਵਿੱਚ ਸਾਡਾ ਖਰਚਾ, ਮਤਲਬ ਕਿ ਜਿਹਦੇ ਲੜਕੀ ਦੇ ਸੂਟ ਤੁਹਾਨੂੰ ਪਤਾ 18-20 ਹਜ਼ਾਰ ਤਾਂ ਮਹਿੰਗੇ ਆਉਂਦੇ, ਉਸ ਤੋਂ ਉੱਪਰ ਆਉਂਦੇ ਆ। ਲੜਕੇ ਦੀ ਪੈਂਟ ਸ਼ਰਟ ਜੇ 3000 4000 ਦੀ ਲੈ ਲਓ, ਬਾਕੀ ਸੂਟ ਤੇ ਚਲੋ ਬਰਾਬਰ ਹੀ ਹੋਣਗੇ। ਲੜਕੀ ਲੜਕੇ ਦੇ ਵਿੱਚ ਹੀ ਸਾਡਾ ਕਰੀਬ 40-50 ਹਜ਼ਾਰ ਦਾ ਡਿਫਰੈਂਸ ਜ਼ਿਆਦਾ ਹੀ ਹੋਊਗਾ। ਤੇ 6-7 ਕਿੱਥੋਂ ਲੱਗ ਜਾਣਾ? ਤੁਸੀਂ ਸਰਾਜ ਦੇ ਵਿੱਚ ਜਾ ਕੇ ਲੈ ਸਕਦੇ ਹੋ ਵੀ ਇੰਨੀ ਤਰੀਕ ਦਾ ਜਿਹੜਾ 12 ਤਰੀਕ ਨੂੰ ਰੋਕਾ ਹੋਇਆ ਤੇ ਉਹਦੇ ਸਾਰੇ 50 ਬੰਦੇ ਦਾ ਇੰਤਜ਼ਾਮ ਹੀ 6-7 ਲੱਖ ਰੁਪਏ ਕਿਸ ਤਰ੍ਹਾਂ ਲੱਗ ਸਕਦਾ? ਤੁਸੀਂ ਆਪਸ਼ਨ ਹੈ।
ਹੁਣ ਤੁਸੀਂ ਪੁਲਿਸ ਕੋਲ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਇੱਕ ਤਾਂ ਸਾਡਾ ਬੇਟਾ ਨਹੀਂ ਮਿਲ ਰਿਹਾ ਤੇ ਉਹਨੂੰ ਲੱਭਿਆ ਜਾਵੇ, ਉਹਦੀ ਵਾਸਤੇ ਵੀ ਅਸੀਂ ਇਤਲਾਹ ਦੇ ਰੱਖੀ ਆ। ਤੇ ਸਾਨੂੰ ਸ਼ੱਕ ਹੈ ਵੀ ਕਿਤੇ ਇਹਨਾਂ ਨੇ ਬੱਚਾ ਸਾਡਾ ਗੁੰਮ ਕੀਤਾ, ਮਿਲ ਨਹੀਂ ਰਿਹਾ। ਤੇ ਸਾਡੇ ਤੋਂ ਬੋਲਣ ਦੀ ਵੀ ਇੰਨੀ ਹਿੰਮਤ ਨਹੀਂ ਹੋ ਰਹੀ ਕਿ ਅਸੀਂ ਮਤਲਬ ਇਹਨਾਂ ਹਿੰਮਤ ਰੱਖ ਕੇ ਤੇ ਸਰੀਰ ਨੂੰ ਕਰੜਾ ਕਰਕੇ ਫਿਰ ਵੀ ਬੋਲ ਰਹੇ ਹਾਂ ਤੇ ਫਿਰ ਵੀ ਦਿਲ ਜਿਹੜਾ ਵਾ ਗਵਾਹੀ ਨਹੀਂ ਦੇ ਰਿਹਾ ਵੀ ਬੱਚਾ ਸਾਡਾ ਮਿਲ ਜਾਏ। ਜਿੱਥੇ ਵੀ ਇਹ ਭੁੱਖਾ ਤੇ ਆ ਕਿਸ ਤਰ੍ਹਾਂ ਕੋਈ ਪਤਾ ਨਹੀਂ। ਅਸੀਂ ਕਹਿੰਦੇ ਕਿ ਛੇਤੀ ਛੇਤੀ ਆਵੇ ਤੇ ਆਪਣਾ ਪੱਖ ਉਹ ਖੁਦ ਆਪ ਰੱਖੇ।
ਕਹਿੰਦੇ ਸੀ ਕਿ ਆਪਣਾ ਵੀਜ਼ਾ ਵਗੈਰਾ ਫਾਈਲ ਵੀ ਲੱਗੀ ਸੀ ਮੁੰਡੇ ਦੀ ਕੋਈ।
ਸਾਨੂੰ ਉਹ ਜੀ ਕਦੀ 9 ਤਰੀਕ ਦੀ ਹੈਗੀ ਸੀ ਇੰਟਰਵਿਊ, ਇੰਟਰਵਿਊ 'ਚ ਰਹਿ ਗਿਆ ਯੂਐਸਏ 'ਚ, ਇੰਟਰਵਿਊ ਦੇ ਵਿੱਚ ਉਹ ਰਹਿ ਗਿਆ ਸੀ।
ਉਹ ਏਦਾਂ ਨਹੀਂ ਬਾਹਰ ਕਿਤੇ ਵਗੈਰਾ ਚਲਾ ਗਿਆ?
ਉਹ ਹੁਣ 2 ਤਰੀਕ ਤੋਂ ਬਾਅਦ ਦੀ ਆਪਾਂ ਨੂੰ ਕੋਈ ਜਾਣਕਾਰੀ ਨਹੀਂ। ਪਹਿਲਾਂ ਜਿਹੜੀ ਉਹਦੀ ਫਾਈਲ ਲੱਗੀ ਸੀ ਉਹਦੇ ਵਿੱਚੋਂ ਰਿਫਿਊਜ਼ ਆ ਗਈ ਸੀ ਉਹਦੀ।
ਠੀਕ।
ਤੇ ਸਾਨੂੰ ਇਹ ਸ਼ੱਕ ਹੈ ਕਿ ਉਹ ਲੜਕਾ ਸਾਡਾ ਕਿਸੇ ਵੀ ਹਾਲਤ 'ਚ ਹੋਵੇ, ਅਸੀਂ ਅਪੀਲ ਕਰਦੇ ਕਿ ਬੇਟਾ ਤੂੰ ਘਰ ਆ ਜਾ, ਤੇਰੀ ਕੋਈ ਗੱਲ ਨਹੀਂ, ਅਸੀਂ ਸਾਰੇ ਪਾਸੇ ਸਹਿਮਤ ਹਾਂ ਤੇਰੇ ਨਾਲ, ਜਿਸ ਤਰ੍ਹਾਂ ਕਹੇਗਾ ਤੇ ਆਪਾਂ ਵੀ ਆਪਣਾ ਪੱਖ ਰੱਖੀਏ, ਘਰ ਆਵੇ, ਛੇਤੀ ਛੇਤੀ ਆਵੇ। ਸਾਰੇ ਜੀ ਬੜੇ ਪਰੇਸ਼ਾਨ ਹੈ, ਇਹਦੀ ਮੰਮੀ ਦੀ ਸ਼ੂਗਰ ਇਹਦੀ ਬਹੁਤ ਜ਼ਿਆਦਾ।
ਅੱਜ ਤੁਸੀਂ ਮੈਡਮ ਕੋ ਆਏ ਹੋ, ਸੁਣੀ ਗੱਲ ਉਹਨਾਂ ਨੇ ਤੁਹਾਡੀ?
ਹਾਂਜੀ।
ਤੁਸੀਂ ਕੋਈ ਗੁੰਮਸ਼ੁਦਗੀ ਦੀ ਕੋਈ ਦਰਖਾਸਤ ਦਿੱਤੀ ਕਿਤੇ?
ਅੱਜ ਮੈਡਮ ਕੋ ਆਏ ਹੋ?
ਦਰਖਾਸਤ ਦਿੱਤੀ ਹੈ ਜੀ।
ਕਿੱਥੇ ਦਿੱਤੀ ਸਰ?
ਖਾਸ ਦਿੱਤੀ ਹੈ।
ਸਰ, ਮੈਂ ਯੂਪੀ ਤੋਂ ਰਹਿਣ ਵਾਲੀ ਹਾਂ, ਪਲੀਆ ਕਲਾਂ ਖੀਰੀ, ਲਖੀਮਪੁਰ ਜ਼ਿਲ੍ਹਾ।
ਹਾਂਜੀ, ਕੀ ਮਾਮਲਾ ਸਰ ਇਹ?
ਸਰ, ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ, Siraj Queens Hotel, Queens Road hotel ਦਾ ਨਾਮ ਆ ਸਿਰਾਜ।
ਕਿਹਦੇ ਨਾਲ? ਕਿਸ ਮੁੰਡੇ ਨਾਲ?
ਮੁੰਡਾ ਆ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਸਾਡੇ ਸਾਹਮਣੇ ਨੇ।
ਕੀ ਨਾਮ ਕੀ ਲੜਕੇ ਦਾ?
ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਧੂ।
ਠੀਕ ਹੈ। ਅਰੇਂਜ ਮੈਰਿਜ ਹੋਈ ਸੀ ਜਾਂ ਲਵ ਮੈਰਿਜ ਹੈਗੀ?
ਅਰੇਂਜ ਮੈਰਿਜ ਹੋਈ ਸੀਗੀ।
ਠੀਕ ਹੈ।
ਥੱਲੇ ਜਾਓ। ਹੁਣ ਕੀ ਹੋਇਆ ਤੁਹਾਡੇ ਨਾਲ?
ਸਰ, ਹੁਣ ਮੁੰਡੇ ਨੇ ਮੈਨੂੰ ਚੀਟ ਕੀਤਾ ਆ। ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ, ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ। ਮੈਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ।
ਵਜ੍ਹਾ?
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ, ਅੰਮ੍ਰਿਤਸਰ।
ਅੰਮ੍ਰਿਤਸਰ ਦਾ ਰਹਿਣ ਵਾਲਾ।
ਹਾਂਜੀ।
ਵਜ੍ਹਾ ਕੀ ਹੈ ਜੀ ਨਾ ਕਰਨ ਦੀ ਤੁਹਾਨੂੰ?
ਸਰ, ਵਜ੍ਹਾ ਜੋ ਉਹਦੀਆਂ ਨੀਡਸ ਸੀਗੀਆਂ, ਉਹਦੀਆਂ ਪੂਰੀਆਂ ਹੋ ਗਈਆਂ। ਹੁਣ ਮੇਰੇ ਤੋਂ ਬੈਕ ਸਟੈਪ ਕਰ ਰਿਹਾ ਵਾ।
ਕਿੰਨੀ ਕੁ ਵਾਰ ਮਿਲੇ ਤੁਸੀਂ ਉਹਨਾਂ ਨੂੰ?
ਕਾਫੀ ਵਾਰ ਮਿਲਦੇ ਰਹੇ ਮੈਨੂੰ।
ਵਿਆਹ ਤੋਂ ਪਹਿਲਾਂ ਹੀ?
ਹਾਂਜੀ, ਵਿਆਹ ਤੋਂ ਪਹਿਲਾਂ।
ਰਿਲੇਸ਼ਨ ਬਣੇ ਨੇ?
ਹਾਂਜੀ, ਰਿਲੇਸ਼ਨ ਬਣਿਆ, ਫਿਜ਼ੀਕਲ ਰਿਲੇਸ਼ਨ ਬਣਿਆ। ਮੈਂ ਪ੍ਰੈਗਨੈਂਸੀ ਸਫਰ ਕੀਤੀ, ਉਹਨਾਂ ਨੇ ਮੈਨੂੰ ਕਿਟ ਖਵਾਈ ਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ, ਹਰਾਸਮੈਂਟ ਕੀਤੀ ਆ। ਸੋ ਮੈਨੂੰ ਸੁਣ ਨਹੀਂ ਰਿਹਾ ਮੇਰਾ ਸਹੁਰਾ।
ਹੁਣ ਕੀ ਹੋਇਆ ਵਿਆਹ ਕਿੰਨੀ ਤਰੀਕ?
ਮੇਰਾ 8 ਜਨਵਰੀ ਦਾ ਵਿਆਹ ਆ। ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ, ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ। ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਹਾਂ।
ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ?
ਲੜਕਾ ਪਰਿਵਾਰ ਬਾਰੇ ਬੈਕ ਸਟੈਪ ਕਰ ਰਿਹਾ ਕਿ ਅਸੀਂ ਵਿਆਹ ਨਹੀਂ ਕਰਨਾ।
ਲੜਕਾ ਕਿੱਥੇ ਹੈਗਾ ਇਸ ਟਾਈਮ?
ਲੜਕਾ ਉਹਨਾਂ ਨੇ ਫਰਾਰ ਕਰਤਾ ਆ, ਜਾਣ ਕੇ ਕੀਤਾ। ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ। ਮੈਂ ਚਾਹੁੰਦੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰਨ।
ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ?
ਹਾਂਜੀ, ਕੀਤੀ ਆ।
ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ?
ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਉਹ ਆਪਣਾ ਮੁੰਡਾ ਪੇਸ਼ ਕਰਨ। ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾਂਗੇ।
ਕਿੰਨੀ ਤਰੀਕ ਨੂੰ ਵਿਆਹ ਰੱਖਿਆ?
ਮੇਰਾ 8 ਜਨਵਰੀ ਦਾ ਵਿਆਹ।
ਕੀ ਸਮਝਦੇ, ਜੇਕਰ ਨਾ ਆਏ ਤੇ ਕਿੰਨੀ ਦੀ ਬਦਨਾਮੀ ਸਮਝਦੇ ਹੋ ਜੀ ਪਰਿਵਾਰ?
ਬਹੁਤ ਬਦਨਾਮੀ ਸਮਝਦੇ ਆ। ਮੇਰੇ ਫਾਦਰ ਸਾਹਿਬ ਹਾਰਟ ਅਟੈਕ ਦੇ ਮਰੀਜ਼ ਨੇ। ਮੈਂ ਇਨਸਾਫ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ ਤੁਸੀਂ ਰਿਜ਼ੋਰਟ 'ਚ ਵਗੈਰਾ?
ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ, ਮੇਰਾ 5-6 ਲੱਖ ਰੁਪਏ ਉਦੋਂ ਲੱਗ ਗਿਆ ਸੀ। ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਹਾਂ।
ਸਮਝਦੇ ਕਿ ਤੁਹਾਨੂੰ ਧੋਖਾ ਕੀਤਾ ਜਾ ਰਿਹਾ?
ਧੋਖਾਧੜੀ ਕੀਤੇ, ਵਿਆਹ ਦਾ ਝਾਂਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ, ਮੈਨੂੰ ਧੋਖਾਧੜੀ ਕੀਤੀ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਇਨਸਾਫ ਚਾਹੁੰਦੀ ਹਾਂ।
ਜੇ ਨਹੀਂ ਮਿਲਦਾ ਇਨਸਾਫ?
ਮੈਂ ਪੂਰੇ ਪਰਿਵਾਰ ਨੂੰ ਮੈਨੂੰ ਇਨਸਾਫ ਚਾਹੀਦਾ ਆ। ਮੈਂ ਪੂਰੇ ਪਰਿਵਾਰ ਤੇ ਪਰਚੇ ਕਰਾਉਣੇ ਚਾਹੁੰਦੀ ਆ। ਮੈਂ ਆਪਣਾ ਹੱਕ ਲੈਣਾ ਚਾਹੁੰਦੀ ਹਾਂ।
ਤੇ ਲੜਕਾ ਕੰਮ ਕੀ ਕਰਦਾ ਜੀ?
ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ, USA ਦੀ।
ਹੋਈ ਗੱਲ ਤੁਹਾਡੀ ਹੁਣ?
ਹਾਂਜੀ, ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ। ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ। ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ, ਮੈਂ ਵਿਆਹ ਕਰਾਵਾਂਗਾ ਤੇਰੇ ਨਾਲ, ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ, ਮੈਂ ਤੇਰੇ ਨਾਲ ਖੜਾਂਗਾ। ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ। ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਣਾ ਪਏਗਾ, ਮੈਂ ਲੈ ਕੇ ਆਵਾਂਗੀ।
ਤੁਹਾਡੇ ਜੋ ਜੀ ਸੂਟ ਨੇ ਤੁਹਾਡੇ ਨਾਲ ਰਿਲੇਸ਼ਨ ਬਣਾਉਂਦਾ?
ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਝ ਪਿਆ ਹੈ।
ਕੀ ਹੈ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ?
ਰਿਕਾਰਡਿੰਗ ਦੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ, ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ, ਇਹ ਸਭ ਗੱਲਾਂ ਕਰ ਰਹੇ ਆ।
ਹੋਟਲ ਦੇ ਵਿੱਚ ਵੀਡੀਓ?
ਹਾਂਜੀ, ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ। ਹੋਟਲ ਲਖਨਊ ਦੇ ਵਿੱਚ ਰਮਾਡਾ ਹੋਟਲ ਮੈਨੂੰ ਮਿਲਣ ਆਏ ਆ। ਅੰਮ੍ਰਿਤਸਰ ਦੇ ਵਿੱਚ ਕਿਉਂਸ ਕੁਮਾਰ ਹੋਟਲ ਆ, ਉੱਥੇ ਮੈਨੂੰ ਮਿਲੇ ਆ।
ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਨਾਮ ਤੋਂ ਆਈ?
ਹਾਂਜੀ, ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ, ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜਵਿੰਦਰ ਸਿੰਘ।
ਕੰਪਲੇਂਟ ਕੀ ਹੈਗੀ ਜੀ?
ਹੈਂ?
ਕੰਪਲੇਂਟ ਕੀ ਹੈਗੀ ਜੀ?
ਇਹਨਾਂ ਦੀ ਅੰਗੇਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁੱਕਰਦੇ ਪਏ ਨੇ।
ਕੌਣ?
ਲੜਕੇ ਵਾਲੇ।
ਠੀਕ ਹੈ।
ਕਿ ਕੁੜੀ ਦੇ ਗਲਤ ਐਲੀਗੇਸ਼ਨ ਲਾਉਣ ਡੇ ਨੇ, ਪਰ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀ?
ਲੜਕਾ ਇੱਧਰ ਦਾ ਕੋਟ ਖਾਲਸਾ ਦਾ ਜੀ।
ਅੰਮ੍ਰਿਤਸਰ ਦਾ ਰਹਿਣ ਵਾਲਾ?
ਅੰਮ੍ਰਿਤਸਰ ਦਾ।
ਤੇ ਲੜਕੀ?
ਯੂਪੀ ਦੀ।
ਤੇ ਇਹਨਾਂ ਦਾ ਕੋਈ ਵਿਆਹ ਕਦੋਂ ਦਾ ਰੱਖਿਆ ਹੋਇਆ ਸੀ?
ਮੈਂ 8 ਤਰੀਕ, ਲੜਕੀ ਦੱਸ ਰਹੀ, 8 ਤਰੀਕ ਦਾ ਰੱਖਿਆ ਹੈ ਵਿਆਹ। ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ।
ਲੜਕੀ ਨੇ ਵੀ ਇਲਜ਼ਾਮ ਲਾਇਆ ਕਿ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ, ਫਿਜ਼ੀਕਲ ਰਿਲੇਸ਼ਨ ਬਣਾਏ ਨੇ, ਪਰ ਹੁਣ ਉਹਨੂੰ ਯੂਜ਼ ਕੀਤਾ, ਉਸ ਤੋਂ ਬਾਅਦ ਨਾ ਕੀਤੀ ਹੈ।
ਨਹੀਂ, ਉਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਸਾਹਮਣੇ ਆਊਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਵੀਡੀਓ ਦਿਖਾਈਆਂ ਇਹਨਾਂ ਨੇ ਤੁਹਾਨੂੰ?
ਨਹੀਂ, ਵੀਡੀਓ ਨਹੀਂ ਦਿਖਾਈ ਮੈਨੂੰ ਕੋਈ।
ਕੀ ਕਾਰਵਾਈ ਕੀਤੀ ਜਾਏਗੀ?
ਹਾਂਜੀ।
ਤੁਹਾਡੇ ਵੱਲੋਂ ਕੀ ਕਾਰਵਾਈ?
ਜੋ ਦੋਸ਼ੀ ਹੋਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਪਰਚਾ ਦਰਜ ਕੀਤਾ ਜਾਊਗਾ।